ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ, ਇਹ ਡੇਅਰੀ ਫਾਰਮ ਪਿੰਡ ਸਲਾਣੇ ਦੇ ਵਿੱਚ ਹੈ ਤੇ ਸਲਾਣਾ ਪਿੰਡ ਖੰਨੇ ਦੇ ਬਿਲਕੁਲ ਨਾਲ ਰਹਿ ਜਾਂਦਾ ਹੈ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਪੈਂਦਾ। ਇਸ ਫਾਰਮ ਦੇ ਵਿੱਚ ਹਰ ਟਾਈਮ ਗਾਵਾਂ ਵਿਕਰੀ ਵਾਲੀਆਂ ਮੌਜੂਦ ਹੁੰਦੀਆਂ। ਦੁੱਧ ਵਾਲੀਆਂ ਗਾਵਾਂ ਜਿਨ੍ਹਾਂ ਥੱਲੇ ਦੁੱਧ ਤਿਆਰ ਹੁੰਦਾ ਉਹ ਵੀ ਮਿਲਦੀਆਂ, ਗੱਭਣ ਚਾਹੀਦੀਆਂ ਮੌਕੇ ਤੇ ਹਾਜ਼ਰ ਚਾਹੀਦੀਆਂ ਉਹ ਵੀ ਮਿਲ ਜਾਣਗੀਆਂ। ਜੇ ਕੋਈ ਭਰਾ ਕੋਈ ਗਾਂ ਥੋੜਾ ਬਹੁਤਾ ਟਾਈਮ ਲੈਂਦੀ ਕੱਚੀ ਗਾਂ ਖਰੀਦਣੀ ਚਾਹੁੰਦਾ ਉਹ ਵੀ ਇੱਥੇ ਤੁਹਾਨੂੰ ਮਿਲ ਜੂ, ਕਿਉਂਕਿ ਨਗ ਬਹੁਤ ਹੁੰਦੇ ਆ। ਇੱਕ ਬੇਨਤੀ ਹਮੇਸ਼ਾ ਹਰੇਕ ਵੀਡੀਓ 'ਚ ਕਰੀਦੀ ਹੈ ਵੀ ਜਿਹਨੇ ਵੀ ਗਾਂ ਖਰੀਦਣੀ ਹੈ ਉਹ ਵੀਰ ਇੱਥੇ ਆਵੇ, ਰਿਹਾਇਸ਼ ਦਾ ਫੁੱਲ ਪ੍ਰਬੰਧ ਹੈ, ਰੁਕ ਸਕਦੇ ਹੋ, ਭਾਵੇਂ 2 ਰਾਤਾਂ ਲਾ ਲਓ ਜੇ। ਖਾਣ ਪੀਣ ਘਰ ਵਾਲਾ ਮਿਲ ਜਾਣਾ, ਖੇਤਾਂ ਦੇ ਵਿੱਚ ਫਾਰਮ ਹੈ, ਪਸ਼ੂ ਜਿਹੜਾ ਖਰੀਦਣਾ ਉਹਦੀ ਤਸੱਲੀ ਵੀ ਹੋ ਜੂ ਬਹਾਨੇ ਦੇ ਨਾਲ। ਸੋ ਆਪਦੀ ਸਮਝ ਨਾਲ ਖਰੀਦ ਲਓ ਜੇ, ਨੰਬਰ ਸਕਰੀਨ ਉੱਤੇ ਚੱਲੂਗਾ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਅੱਜ ਜ਼ਿਆਦਾ ਗੱਭਣ ਦਿਖਾਉਣੀਆਂ ਕਿਉਂਕਿ 5 ਵਹਿੜਾਂ ਜਿਹੜੀਆਂ ਦੇ ਸੌਦੇ ਮੇਰੇ ਇੱਥੇ ਆਉਣ ਤੋਂ ਪਹਿਲਾਂ ਹੋ ਗਏ ਆ, ਸੂਈਆਂ ਸਵਾਈਆਂ ਸੀ ਖੜੀਆਂ, ਹਾਲਾਂਕਿ ਇੱਥੇ ਹੀ ਆ, ਵਿੱਚੋਂ ਕੁਛ ਨਾਗ 2 ਮੇਰੇ ਖਿਆਲ ਚ ਬਾਈ ਹੋਰੀ ਛੱਡਣ ਚਲੇ ਗਏ, 3 ਹਜੇ ਇੱਥੇ ਮੌਜੂਦ ਹੀ ਹੈ। ਪਰ ਇਸ ਵੀਡੀਓ ਦੇ ਵਿੱਚ ਉਹ ਗਾਵਾਂ ਦਿਖਾਊਂਗਾ ਜਿਹੜੀਆਂ ਹਜੇ ਵਿਕਰੀ ਵਾਲੀਆਂ ਹੈ। ਇਹਨਾਂ 'ਚ ਤੁਹਾਨੂੰ ਸਿਰਫ ਇੱਕ ਸੂਈ ਸਵਾਈ ਗਾਂ ਦਿਖਾਊਂਗਾ। ਸੋ ਉਹਦਾ ਵੀ ਦੁੱਧ ਜਿੰਨਾ ਬਾਈ ਹੋਰੀ ਦੱਸਣਗੇ ਉਹ ਤੁਸੀਂ ਆ ਕੇ ਚੋ ਲਿਓ। ਗੱਭਣ ਦੇ ਥਣ ਪਾਸ ਹੋ ਜਾਣੇ ਆ। ਦੁੱਧ ਜਿਹੜਾ ਬਾਈ ਦੱਸੂਗਾ ਵੀ ਇਹ ਗੱਭਣ ਦੇ ਸਕਦੀ ਹੈ, ਉਹ ਤੁਸੀਂ ਆਪਦੀ ਸਮਝ ਨਾਲ ਦੇਖ ਲਿਓ ਵੀ ਤੁਸੀਂ ਆਪਦੀ ਸੇਵਾ ਨਾਲ ਚੋਲੋਗੇ ਉਹਨਾਂ ਦੁੱਧ। ਸੋ ਆਓ ਮਿਲੀਏ ਤੇ ਕਰਦੇ ਹਾਂ ਸ਼ੁਰੂਆਤ ਦੋਸਤੋ ਆਪਾਂ ਇਸ ਸਾਈਡ ਦੇ ਉੱਤੇ ਜਿਹੜੀਆਂ ਵਧੀਆਂ ਗਾਵਾਂ ਇਹਨਾਂ ਤੋਂ। ਵਰਿੰਦਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਨਾਗ ਆਪਾਂ ਮੇਰੇ ਖਿਆਲ ਚ 10 ਕੁ ਨਾਗ ਦਿਖਾਵਾਂਗੇ ਹੁਣ।
10 ਕੁ ਨਾਗ ਦਿਖਾਉਣੇ ਹੁੰਦੇ ਨੇ ਭਾਜੀ, ਆਪਣੇ ਕੋਲ 24 ਘੰਟੇ ਗਾਵਾਂ ਅਵੇਲੇਬਲ ਨੇ ਜੀ ਆਪਣੇ ਕੋਲ।
ਠੀਕ ਹੈ।
ਜਿਵੇਂ ਹੁਣ 5 ਵੇਚੀਆਂ ਨੇ ਜੀ, 2 ਛੱਡਣ ਚਲਾ ਗਿਆ ਮੁੰਡਾ, 3 ਅੰਦਰ ਖੜੀਆਂ ਨੇ, 2 ਨਵੀਆਂ ਆ ਗਈਆਂ ਜਦੇ ਜੀ।
ਠੀਕ ਹੈ।
ਹਾਂਜੀ,
ਮਤਲਬ ਹਰ ਟਾਈਮ 15-20 ਨਗ ਹੁੰਦੇ ਹੀ ਹੈ
ਭਾਜੀ, ਹਰ ਟਾਈਮ ਅਵੇਲੇਬਲ ਮਿਲਣਗੇ ਗਾਵਾਂ। ਤੇ ਨਾਲ ਆਪਾਂ ਫੈਸਿਲਿਟੀ ਇਹ ਦਿੰਨੇ ਆ ਬੰਦੇ ਨੂੰ ਜੀ, ਜਿਹਨੇ ਹੁਣ ਬਾਈ ਨੇ ਉਹਨਾਂ ਨੇ ਗਾਵਾਂ ਲਈਆਂ, 3 ਇੱਕ ਬੰਦੇ ਨੇ ਲਈਆਂ, 2 ਇੱਕ ਬੰਦੇ ਨੇ।
ਹੂੰ
ਉਹ ਵੀਰ ਦੀਆਂ 2 ਗਾਵਾਂ ਬੌਲੀ 'ਚ ਸੀਗੀਆਂ ਜੀ, ਮਤਲਬ ਕੱਲ੍ਹ ਦੀਆਂ ਸੂਈਆਂ ਹੋਈਆਂ।
ਹੂੰ ਹੂੰ ਹੂੰ
ਉਹ ਕਹਿੰਦੇ ਮਿਲਕਿੰਗ, ਮੈਂ ਕਿਹਾ ਤੁਸੀਂ ਮੇਰੇ ਕੋਲ ਰਹੋ, ਹੁਣ ਉਹਨਾਂ ਨੂੰ ਜ਼ੀਰੋ ਕਰ ਦਿਓ, ਚਾਹੇ 5 ਟਾਈਮ ਬਾਅਦ 'ਚ ਚੋ ਲਿਓ, ਕਿਉਂਕਿ ਭਾਜੀ ਬੌਲੀ ਤੋਂ ਬਾਅਦ ਅਸਲੀ ਚਵਾਈ ਤਾਂ ਬੌਲੀ ਤੋਂ ਬਾਅਦ ਹੀ ਹੋਣੀ ਆ।
ਹੂੰ ਸਹੀ ਹੈ। ਹੂੰ ਸਹੀ ਹੈ।
ਹਾਂਜੀ, ਤੇ ਉਹ ਕਹਿੰਦੇ ਸਾਨੂੰ ਭਰੋਸਾ ਹੈ ਕਿ ਬਸ ਇੱਕ ਨੇ ਭੇਜ ਦਿਓ।
ਠੀਕ ਹੈ,
ਤੇ ਉਹਨਾਂ ਨੇ ਹੁਣ ਇੱਕ ਵਾਰ ਉਹਨਾਂ ਨੇ ਚੋ ਲੀਆਂ, ਬਾਕੀ ਹੁਣ ਉਹਨਾਂ ਨੇ ਪੇਮੈਂਟ ਕਰਤੀ ਹੈ ਤੇ ਸਵੇਰੇ ਆ ਕੇ ਲੈ ਜਾਣਗੇ ਉਹ।
ਠੀਕ ਹੈ।
ਹਾਂਜੀ
ਅੱਛਾ ਬਾਈ, ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ ਗਾਂ। ਕਿੰਨਵਾਂ ਸੂਆ ਸੂੰਦੀ ਹੈ, ਕਿੰਨੇ ਦਿਨ?
ਭਾਜੀ, ਦੂਜਾ ਸੂਆ ਜੀ, ਤੇ ਤਿਆਰੀ ਹੋਆ ਬਸ ਸੂਣ ਦੀ ਜੀ, 2-4 ਦਿਨ ਚ ਸੂ ਪੈਣਾ।
ਹੂੰ
ਹਵਾਨਾ ਦੇਖ ਲਓ ਕਿੰਨਾ ਕੁ, ਹਜੇ ਵੀ ਬਹੁਤ ਢਿੱਲ ਪਈ ਹੈ ਜੀ ਹਵਾਨੇ 'ਚ।
ਠੀਕ ਹੈ।
ਤੇ 50 ਕਿਲੋ ਦੀ ਗਾਰੰਟੀ ਤੇ ਚਾਹੇ ਆਪਾਂ ਮਿਲਕਿੰਗ ਕਰਾ ਕੇ ਦੇ ਦਈਏ ਜੀ, ਚਾਹੇ ਗਾਰੰਟੀ ਤੇ ਲੈ ਜਾਵੇ ਅਗਲਾ ਜੀ, ਮਤਲਬ 50 ਕਿਲੋ ਦੀ ਕਪੈਸਿਟੀ ਰੱਖਦੀ ਹੈ ਗਾਂ ਜੀ।
ਹੂੰ
ਸਾਰਾ ਸੀਮਨ ਡਿਟੇਲ ਦੇ ਦਾਂਗੇ, ਜਿਹੜਾ ਲੱਗੇ ਆ ਆਪ ਦੀ ਕਿਹੜੇ ਦੀ ਹੈ, ਸਾਰਾ ਮਿਲ ਜੂਗਾ ਜੀ ਇਹਦਾ।
ਠੀਕ ਹੈ। ਹੂੰ ਠੀਕ ਹੈ, ਤੋਰ ਕੇ ਬਾਈ ਨੂੰ।
ਸੋ ਦੋਸਤੋ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਦੁੱਧ ਵਾਲੇ ਪੱਖ ਤੋਂ ਥੋੜਾ ਜਿਹਾ ਮੈਂ ਇਹ ਕਹਿਣ ਦੀ ਕੋਸ਼ਿਸ਼ ਕਰਦਾ ਹੁੰਦਾ ਵੀ ਗਰੰਟੀ ਨਾਲੋਂ ਤੁਸੀਂ ਆਪਦੀ ਸਮਝ 'ਚ ਦੇਖ ਲਿਓ ਕਿੰਨਾ ਚੋਲੋਗੇ। ਇਹਨਾਂ ਕੋਲ ਰਹੀ ਤਾਂ ਇੰਨਾ ਦੁੱਧ ਦੇ ਬਾਈ ਹੋਰੀ ਚਵਾਉਣਗੇ, ਕਿਉਂਕਿ ਸੰਭਾਲ ਦਾ ਮੁੱਲ ਹੁੰਦਾ। ਜੇ ਕੋਈ ਵੀਰ ਵੱਧ ਸਾਂਭ ਲੈਂਦਾ ਉਹ ਜ਼ਿਆਦਾ ਚੋ ਲੈਂਦਾ, ਕਿਸੇ ਦੀ ਸੰਭਾਲ ਘੱਟ ਹੈ ਤਾਂ ਕਈ ਵਾਰਾਂ ਪਸ਼ੂ ਦੁੱਧ ਘੱਟ ਵੀ ਦੇ ਦਿੰਦਾ।
ਆਪਣੇ ਕੋਲ ਤਾਂ ਭਾਜੀ ਤਿਆਰ ਦੁੱਧ ਵੀ ਖੜਾ, ਚਾਹੇ ਅਗਲਾ 50 ਕਿਲੋ ਚੋ ਕੇ ਲੈ ਜਾਵੇ, 45 ਕਿਲੋ ਚੋ ਕੇ ਲੈ ਜਾਵੇ।
ਠੀਕ ਹੈ।
ਜਿਹਨੇ ਗੱਬਣ ਆਪਣੀ ਤਸੱਲੀ ਤੇ ਲੈਣੀ ਹੈ, ਗੱਬਣ ਲੈ ਸਕਦਾ।
ਹਾਂ, ਉਹ ਗੱਬਣ ਲਿਜਾ ਸਕਦਾ। ਜਿਹਨੇ ਦੁੱਧ ਤਿਆਰ ਲੈਣਾ ਤਾਂ ਤਿਆਰ ਗਾਵਾਂ ਹੈਗੀਆਂ, ਤੁਸੀਂ ਉਹਨਾਂ ਚੋਂ ਵੀ ਸਿਲੈਕਟ ਕਰ ਸਕਦੇ ਹੋ। ਹਵਾਨੇ ਦਾ ਸਾਈਜ਼ ਤੁਹਾਡੇ ਸਾਹਮਣੇ ਆ ਦੋਸਤੋ, ਭਲੂਣ ਜਿਹੜੀ ਉਹ ਸਵੈਲਿੰਗ ਹਵਾਨੇ ਦੇ ਉੱਤੇ ਗੱਭਣ ਪਸ਼ੂ ਦੇ ਆ ਜਾਂਦੀ ਹੁੰਦੀ ਹੈ, ਉਹ ਵੀ ਤੁਹਾਨੂੰ ਦਿਸਦੀ ਹੁੰਦੀ, ਧੁੰਨੀ ਤੱਕ ਆ ਜਿਹੜੀ ਭਲੂਣ ਹੈ। ਬਾਕੀ ਜੋ ਚੀਜ਼ ਹੈ, ਜੋ ਕੁਆਲਿਟੀ ਹੈ ਇਹਦੀ, ਉਹ ਤੁਹਾਡੇ ਸਾਹਮਣੇ ਕਲੀਅਰ ਤੁਹਾਨੂੰ ਦਿਸਦੀ ਹੈ। ਲਿਆ ਵੀਰੇ ਵਾਪਸ। ਇਹ ਪਹਿਲੇ ਨੰਬਰ ਤੇ ਦੂਜਾ ਸੂਆ ਸੂੰਦੀ ਗਾਂ ਤੁਹਾਨੂੰ ਦਿਖਾ ਰਹੇ ਆ। ਇਸ ਤੋਂ ਅੱਗੇ 2 ਨੰਬਰ ਦੇ ਉੱਤੇ ਤੁਹਾਨੂੰ ਗਾਂ ਇੱਕ ਹੋਰ ਗੱਭਣ ਦਿਖਾਉਣੇ ਆ। ਜਿਹੜੀ 2 ਨੰਬਰ ਤੇ ਗਾਂ ਬਾਈ।
ਭਾਜੀ ਬਹੁਤ ਚੰਗੇ ਸੀਮਨ ਦੀ ਹੈ ਜੀ, ਸਾਰਾ ਰਿਕਾਰਡ ਹੈਗਾ ਆਪਣੇ ਕੋਲ ਇਹਦਾ ਜੀ। ਸਟੋਇਕ ਸੀਮਨ ਦੀ ਮੇਰੇ ਹਿਸਾਬ ਨਾਲ ਆਪ ਹੈ ਜੀ ਇਹ, ਬਾਕੀ ਮੇਰੇ ਕੋਲ ਰਿਟਨ ਦੇ ਵਿੱਚ ਲਿਖਿਆ ਪਿਆ ਇਹਦਾ ਜੀ। ਤੇ 10 ਦਿਨ ਪਏ ਨੇ ਹਜੇ ਜੀ, ਦੰਦੋਂ ਕਨਫਰਮ 4 ਦੰਦ ਹੈ ਜੀ, ਇਹਦੇ ਛਿੱਗਰੇ ਦੰਦ ਚੱਕਣੇ ਸ਼ੁਰੂ ਕਰੇ ਨੇ ਵੱਛੀ ਨੇ ਜੀ।
ਠੀਕ ਹੈ।
ਤੇ ਟਾਈਮ ਦੀ ਗੱਲ ਕਰੀਏ 10 ਦਿਨ ਪਏ ਨੇ ਜੀ, 45 ਪਲੱਸ ਦੀ ਪਹਿਲੇ ਸੂਏ ਦੀ ਮਿਲਕਿੰਗ ਹੈ ਜੀ ਹਜੇ। ਦੇਖ ਲਓ ਹਵਾਨੇ 'ਚ ਜਗ੍ਹਾ ਕਿੰਨੀ ਹੈ ਜੀ।
ਖੋਲੀ ਬਾਈ। ਸੋ ਦੋਸਤੋ ਇਹ ਦੂਜਾ ਸੂਆ ਹੀ ਸੂੰਦੀ ਹੈ ਤੇ 4 ਦੰਦ ਆ। ਸੀਮਨ ਦੀ ਡਿਟੇਲ ਬਾਈ ਕਹਿੰਦਾ ਵੀ ਲਿਖੀ ਪਈ ਹੈ ਇਹਦੀ, ਜਿਹੜਾ ਵੀਰ ਖਰੀਦਣਾ ਚਾਹਵੇ ਉਹਨੂੰ ਮਿਲ ਜੂਗੀ।
ਹਜੇ ਭਲਾਂ ਪਾਉਣੀਆਂ ਬਿਲਕੁਲ ਹਜੇ ਸ਼ੁਰੂ ਹੀ ਕਰੀਆਂ ਨੇ ਵੱਛੀ ਨੇ ਜੀ। ਫਾਰਮ ਦੀ ਵੱਛੀ ਹੈ, ਕਈ ਵਾਰ ਔਖੀ ਤੁਰਦੀ ਹੈ ਜੀ। ਚਲੋ ਬੇਟਾ।
ਹਜੇ ਦਿਨ ਪਏ ਆ ਦੋਸਤੋ ਸੂਣ ਦੇ ਵਿੱਚ, ਪਾਸ ਤੁਸੀਂ ਕਰ ਲਿਓ ਆ ਕੇ। ਲੰਬਾਈ ਫੁੱਲ ਹੈ, ਹਾਈਟ ਸੋਹਣੀ ਹੈ, ਥਣ ਦਾ ਸਾਈਜ਼ ਉਹ ਤੁਸੀਂ ਹੁਣ ਦੇਖ ਸਕਦੇ ਹੋ। ਭਲੂਣ ਥੱਲੋਂ ਇਹਨੇ ਵੀ ਚੱਕਣੀ ਸ਼ੁਰੂ ਕਰਤੀ ਹੈ। ਦੂਜੇ ਨੰਬਰ ਤੇ ਗਾਂ ਤੁਹਾਨੂੰ ਦਿਖਾ ਰਹੇ ਹਾਂ। ਲੈ ਆ ਬਈ ਵਾਪਸ। 3 ਨੰਬਰ ਤੇ ਵੀ ਗੱਭਣ ਗਾਂ ਖੜੀ ਹੈ।
ਇਹ ਭਾਜੀ ਇਹਨੇ ਦਰਦ ਕਰਨਾ ਸ਼ੁਰੂ ਕਰਤਾ ਜੀ। ਬਸ ਹੁਣ ਸੂ ਪਵੇ, ਸਵੇਰ ਤੱਕ ਸੂ ਪਵੇ।
ਠੀਕ ਹੈ।
ਅਟੈਚਮੈਂਟ ਦੇਖੋ ਕਿੰਨੀ ਜ਼ਿਆਦਾ ਜੀ, ਲੇਵੇ ਦਾ ਸਾਈਜ਼ ਮਤਲਬ ਮਿਨੀਮਮ 45 ਕਿਲੋ ਦੁੱਧ ਦੀ ਗੁੰਜਾਇਸ਼ ਹੈ ਜੀ ਇਹਦੀ।
ਸਹੀ ਹੈ।
40 ਕਿਲੋ ਪਹਿਲੇ ਸੂਏ ਦਾ ਪਾਇਆ ਹੋਇਆ ਇਹਨੇ, ਆਪਣੇ ਕੋਲ ਸੂਏ ਪੈਣਾ ਜੀ, ਆਪਾਂ ਮਿਲਕਿੰਗ ਕਰਵਾ ਕੇ ਵੀ ਦੇ ਦਾਂਗੇ।
ਖੋਲੀ ਬਾਈ। ਸੋ ਦੋਸਤੋ ਦੁੱਧ ਬਾਈ ਕਹਿੰਦਾ ਵੀ ਚਵਾ ਕੇ ਵੀ ਦੇ ਦਿਆਂਗੇ ਜੇ ਕੋਈ ਵੀਰ ਖਰੀਦਣਾ ਚਾਹੁੰਦਾ।
ਦੋਨੋਂ ਸਾਈਡਾਂ ਤੋਂ ਨਾੜਾਂ ਨਾਲ ਗੁੰਦਿਆ ਪਿਆ ਲੇਵਾ ਜੀ, ਇੰਨੀ ਕੁ ਜ਼ਿਆਦਾ ਅਟੈਚਮੈਂਟ ਬਹੁਤ ਜ਼ਿਆਦਾ ਚੰਗੀ ਜੀ।
ਤੋਰੀ ਫਰਸ਼ ਤੇ ਥੱਲੇ ਲੈ ਜਾਈ ਇਹਨੂੰ।
ਥੱਲੇ ਲੈ ਜਾ ਬੇਟਾ।
ਸੋਹਣਾ ਢਾਂਚਾ ਹੈ, ਚੰਗੀ ਤਿਆਰ ਹੋਈ ਵੀ ਹੈ। ਜਦੋਂ ਤੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੈ ਉਦੋਂ ਤੱਕ ਇਹ ਬੱਚੇ ਨੂੰ ਜਨਮ ਦੇ ਦੂਗੀ, ਸੂ ਪੂਗੀ। ਭਲੂਣ ਹਵਾਨੇ ਤੇ ਬਹੁਤੀ ਨਹੀਂ ਗੀ, ਪਰ ਥੋੜੀ ਬਹੁਤ ਹੈ ਜ਼ਰੂਰ। ਢਾਂਚਾ ਤੁਸੀਂ ਹੁਣ ਇਹਦਾ ਵੇਖ ਹੀ ਸਕਦੇ ਹੋ। ਲੈ ਚੱਲ ਬਾਈ।
ਥਣ ਦਾ ਸਾਈਜ਼ ਵੀ ਬੜਾ ਸੋਹਣਾ, ਚਾਹੇ ਜਿਹਨੇ ਹੱਥ ਨਾਲ ਵੀ ਚੋਣੀ ਹੋਵੇ ਤਾਂ ਹੱਥ ਨਾਲ ਵੀ ਚੋ ਸਕਦਾ ਜੀ।
ਇਸ ਸਾਈਡ ਤੋਂ ਵੀ ਤੁਸੀਂ ਇਹਦਾ ਢਾਂਚਾ ਦੇਖ ਲਓ। ਜਿਹੜੀ ਇਹ ਤੋਂ ਅੱਗੇ ਵੈੜ ਆ ਬਾਈ।
ਭਾਜੀ 10 ਦਿਨ ਪਏ ਨੇ ਵੱਛੀ ਦੇ ਹਜੇ ਜੀ। ਸਵੈਲਿੰਗ ਪਾਉਣੀ ਇਹਨੇ ਵੀ ਸ਼ੁਰੂ ਕਰਤੀ ਹੈ ਜੀ। ਬਹੁਤ ਚੰਗਾ ਦੁੱਧ ਦਾ ਰਿਕਾਰਡ ਹੈ ਇਹਦਾ ਵੀ ਜੀ, ਬਹੁਤ ਚੰਗਾ ਦੁੱਧ ਚਵਾ ਦੂਗੀ। ਭਾਜੀ ਆਪਾਂ ਕਹਿੰਦੇ ਨਹੀਂ, ਆਪਾਂ ਜੇ ਬੰਦੇ ਨੇ ਕਿਸੇ ਨੇ ਕਹਿ ਕੇ ਸਾਈ ਦੇ ਕੇ ਚਵਾਉਣੀ ਵੀ ਹੋਵੇ ਤਾਂ ਆਪਾਂ ਚਵਾ ਕੇ ਵੀ ਦੇ ਦਾਂਗੇ ਕੱਲੀ ਕੱਲੀ ਗਾਂ ਜੀ।
ਠੀਕ ਹੈ, ਖੋਲੀ ਬਾਈ।
ਹਾਂਜੀ। ਚੋਦੇ।
ਸੋ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤੇ ਆਪਸ਼ਨ ਹੈ ਵੀ ਤੁਸੀਂ ਗਾਂ ਦਾ ਸੌਦਾ ਬਾਈ ਕਹਿੰਦਾ ਕਰ ਲਿਓ ਤੇ ਦੁੱਧ ਤਿਆਰ ਵੀ ਕਰਕੇ ਦੇ ਦਿਆਂਗੇ, ਪਰ ਦੁੱਧ ਤਿਆਰ ਕਰਨ ਤੇ ਥੋੜਾ ਟਾਈਮ ਲੱਗਦਾ ਹੈ। ਬਿਹਤਰ ਆਪਸ਼ਨ ਫੇਰ ਉਹੀ ਹੈ ਵੀ ਇੱਥੇ ਬਹੁਤ ਸਾਰੀਆਂ ਗਾਵਾਂ ਇਹਨਾਂ ਕੋਲ ਹੈ, ਜਿਨ੍ਹਾਂ ਦੇ ਵਿੱਚੋਂ ਕੁਛ ਗਾਵਾਂ ਇਸ ਟਾਈਮ ਮੌਕੇ ਤੇ ਤਿਆਰ ਦੁੱਧ ਵਾਲੀਆਂ ਤੇ ਕੁਛ ਗਾਵਾਂ ਜਿਵੇਂ ਗੱਭਣ ਆ। ਤੁਸੀਂ ਆਪ ਦੁੱਧ ਤਿਆਰ ਕੀਤੇ ਕਿਰਾਏ ਵਾਲੀ ਲੈਣੀ ਤਾਂ ਉੱਦਾਂ ਦਾ ਸੌਦਾ ਕਰ ਲਓ, ਜੇ ਗੱਭਣ ਖਰੀਦਣਾ ਚਾਹੁੰਦੇ ਹੋ ਤੇ ਗੱਭਣ ਹੈਗੀਆਂ। ਵੱਡੇ ਕੱਦ ਕਾਠ ਦੀ ਗਾਂ ਦੋਸਤੋ, ਭਲੂਣ ਥੋੜੀ ਇੱਕ ਪਾਸੇ ਜਿਹੜਾ ਉਹ ਦਿਸਦੀ ਹੈ, ਹਵਾਨਾ ਪੱਧਰ ਆ, ਥਣਾਂ ਦੇ ਉੱਤੇ ਭਲੂਣ ਕਈ ਵਾਰਾਂ ਪਸ਼ੂ ਤੇ ਆ ਜਾਂਦੀ ਹੈ, ਉਹ ਤੁਸੀਂ ਦੇਖ ਲਓ। ਬਸ ਲੈ ਆ ਬਈ।
ਕਈ ਵਾਰ ਬੰਦੇ ਦੀ ਸੇਵਾ ਜ਼ਿਆਦਾ ਵਧੀਆ ਹੋਵੇ, ਜੇ ਅਗਲਾ ਕਹਿੰਦਾ ਅਸੀਂ ਆਪ ਦੁੱਧ ਤਿਆਰ ਕਰ ਲਾਂਗੇ, ਉਹੋ ਜਿਹਾ ਬੰਦਾ ਵੀ ਆਪਣਾ ਨੂੰ ਕਰ ਸਕਦਾ।
ਠੀਕ ਹੈ।
ਜਿਹੜੇ ਬੰਦੇ ਨੇ ਤਿਆਰ ਦੁੱਧ ਲੈਣਾ, ਉਹੋ ਜਿਹੀ ਗਾਂ ਵੀ ਆਪਣੇ ਕੋਲ 24 ਘੰਟੇ ਅਵੇਲੇਬਲ ਹੈ ਜੀ।
ਇਹ ਤੋਂ ਅੱਗੇ ਜਿਹੜੀ ਗੱਭਣ ਗਾਂ ਬਈ 5 ਨੰਬਰ ਤੇ।
ਇਹਦਾ ਭਾਜੀ 10 ਦਿਨ ਪਏ ਨੇ ਇਹਦੇ ਵੀ ਜੀ। ਇਹਦਾ ਵੀ 40 ਤੋਂ ਬਾਹਰ ਦਾ ਦੁੱਧ ਰਿਕਾਰਡ ਕਰਾਇਆ ਹੋਇਆ, 45-46 ਲੀਟਰ ਦੁੱਧ ਪਾ ਦੂਗੀ ਇਹ ਵੀ ਗਾਂ, ਬਹੁਤ ਵੱਡੇ ਢਾਂਚੇ ਦੀ ਹੈ ਜੀ। ਨਾ ਹਜੇ ਦੇਖੋ ਕਿੰਨਾ ਬਰੀਕ ਲੇਵਾ ਜੀ, ਫਾੜੀਦਾਰ ਲੇਵਾ ਬਣਾਊਗੀ ਜਿੰਨਾ ਵੀ ਬਣਾਊਗੀ। ਬੋਲ ਬੇਟਾ।
ਵੱਡੇ ਕੱਦ ਕਾਠ 'ਚ ਇਹ ਆ ਦੋਸਤੋ, ਤੁਹਾਨੂੰ ਇਹਦਾ ਢਾਂਚਾ ਦਿਸਦਾ ਹੋਣਾ,
ਥਣ ਦਾ ਸਾਈਜ਼ ਇਹਦਾ ਵੀ ਚਾਹੇ ਹੱਥ ਨਾਲ ਚੋ ਲਵੇ ਬੰਦਾ ਜੀ, ਬਹੁਤ ਸੋਹਣਾ ਸਾਈਜ਼ ਹੈ
ਲੰਬਾਈ ਤੇ ਉੱਚੀ ਉਹ ਤੁਹਾਨੂੰ ਦਿਸਦੀ ਹੋਣੀ ਗਾਂ। ਹਵਾਨੇ ਤੇ ਨਾੜਾਂ ਵੀ ਇਸ ਸਾਈਡ ਤੋਂ ਕਾਫੀ ਚੰਗੀਆਂ ਦਿਸਦੀਆਂ, ਬਾਕੀ ਜੋ ਢਾਂਚਾ ਹੈ ਉਹ ਤੁਹਾਡੇ ਸਾਹਮਣੇ ਹੈ। ਜਾਣ ਦੇ ਬਾਈ, ਬੰਦ ਦੇ। ਇੱਕ ਹੋਰ ਗਾਂ ਇਸੇ ਸਾਈਡ ਦੇ ਉੱਤੇ ਬਾਈ ਨੇ ਬੱਧੀ ਵੀ ਹੈ ਜਿਹੜੀ ਤੁਹਾਨੂੰ ਦਿਖਾਉਣੀ ਹੈ। 6 ਗਾਵਾਂ ਸੀਗੀਆਂ ਇੱਥੇ ਤੇ 5 ਗਾਵਾਂ ਦੂਜੇ ਪਾਸੇ ਹੈ। 6ਵੇਂ ਨੰਬਰ ਤੇ ਬਾਈ।
ਬਾਈ ਜੀ। ਦੂਜਾ ਸੂਆ ਜੀ, ਕਨਫਰਮ 6 ਦੰਦ ਹੈ ਜੀ। ਟਾਈਮ ਹਫਤੇ ਤੋਂ 10 ਦਿਨ ਲਊਗੀ ਜੀ, ਮਤਲਬ 42-43 ਲੀਟਰ ਦੁੱਧ ਪਾਇਆ ਹੈ ਜੀ, 45 ਤੋਂ ਪਲੱਸ ਦੀ ਇਹ ਵੀ ਮਿਲਕਿੰਗ ਕਰਵਾ ਦੂਗੀ ਜੀ।
ਖੋਲੀ ਬਾਈ।
ਡਾਇਰੈਕਟ ਫਾਰਮ ਚੋਂ ਲਈ ਹੈ ਜੀ, ਇਹ ਤਾਂ ਆਪਾਂ ਸਾਫ਼ ਵੀ ਨਹੀਂ ਕਰੀ ਜੀ।
ਫਾਰਮ ਦੀ ਬਰੀਡ ਹੈ ਦੋਸਤੋ, ਢਾਂਚਾ ਦੇਖੋ ਤੁਸੀਂ।
ਲੇਵਾ ਬਹੁਤ ਫਿਕਸ ਬਣਾਊਗੀ ਇਹ ਵੀ ਜੀ।
ਭਲੂਣ ਥੋੜੀ ਇੱਕ ਪਾਸੇ ਹੈ ਕਿਉਂਕਿ ਬਹਿ ਜਾਂਦਾ ਪਸ਼ੂ ਤੋਂ ਉਹਦੇ ਨਾਲ ਹੋ ਜਾਂਦੀ ਹੈ।
ਬੈਠੇ ਉੱਠੇ ਜਾਨਵਰ ਜੀ ਫਰਕ ਪੈ ਜਾਂਦਾ ਥੋੜਾ।
ਦੇਖੋ ਸਟਰਕਚਰ ਇਹਦਾ ਵੀ ਚੰਗਾ ਕੱਦ ਕਾਠ ਆ। ਇਸ ਸਾਈਡ ਤੋਂ ਵੀ ਇਹਦਾ ਹਵਾਨਾ ਦੇਖ ਲਓ। ਲਿਆ ਬਾਈ। ਸੋ ਇਹ ਗੱਬਣ 6 ਦਿਖਾਤੀਆਂ ਜਿਹੜੀਆਂ ਸਾਹਮਣੇ ਖੜੀਆਂ ਸੀ। ਇਧਰਲੇ ਪਾਸੋਂ ਫੇਰ ਤੁਹਾਨੂੰ ਕੁਝ ਗਾਵਾਂ ਦਿਖਾਉਣੇ ਆਪਾਂ। ਵਰਿੰਦਰ ਬਾਈ, ਜਿਹੜੀ ਸਾਹਮਣੇ ਗਾਂ ਖੜੀ ਹੈ?
ਭਾਜੀ, ਮਾਲਕਾਂ ਨੇ ਤਾਂ ਆਪਾਂ ਨੂੰ ਦੂਜਾ ਸੂਆ ਦੱਸਿਆ ਜੀ, ਪਰ ਆਪਾਂ ਤੀਜਾ ਸੂਆ ਸਮਝ ਕੇ ਲਈ ਹੈ ਗਾਂ ਜੀ। 35 ਲੀਟਰ ਦੁੱਧ ਪਾਇਆ ਗਾਂ ਦਾ ਜੀ, ਮਤਲਬ 35 ਲੀਟਰ ਅਗਲਾ ਸਮਝ ਕੇ ਲੈ ਲਵੇ।
ਠੀਕ ਹੈ।
ਬਿਲਕੁਲ ਵੀ ਦੇਖ ਲਓ ਤੁਸੀਂ, ਹਵਾਨੇ ਤੇ ਸੋਜ ਨਹੀਂ ਹੈਗੀ, ਮਤਲਬ ਜਿੰਨਾ ਕੁ ਵੀ ਬਣਾਊਗੀ ਫਿਕਸ ਬਣਾਉਣਾ ਪੂਰਾ ਜੀ। ਫਾੜੀਦਾਰ ਲੇਵਾ ਜੀ, ਸੀਲ ਠੰਡੀ ਪੂਰੀ ਜੀ, ਥਣ ਦਾ ਸਾਈਜ਼ ਬੜਾ ਸੋਹਣਾ ਜੀ।
ਕਿੰਨੇ ਦਿਨ ਲੈ ਸਕਦੀ ਹੈ ਬਾਈ?
ਬਈ ਤਿਆਰ ਹੈ ਜੀ, 5-4 ਦਿਨ ਆਪਣੇ ਕੋਲ ਖੜੀ ਲੈ ਜਾਵੇ, ਗੱਡੀ 'ਚ ਪੈਣ ਨਾਲ ਤਾਂ ਨੇ ਜਰੇ ਸੂ ਪੈਣਾ ਜੀ।
ਠੀਕ ਹੈ। ਸੋ ਇੱਥੇ ਖੜੀ ਰਹੀ ਤਾਂ ਦੋਸਤੋ ਦਿਨ ਵੱਧ ਲੈ ਜੂਗੀ, ਤੇ ਨਹੀਂ ਇਹਨੇ ਜਾਂਦਿਆਂ ਹੀ ਬਾਈ ਕਹਿੰਦਾ ਵੀ ਬੱਚੇ ਨੂੰ ਜਨਮ ਦੇ ਸਕਦੀ, ਕਿਉਂਕਿ ਥੋੜਾ ਜਦੋਂ ਵਹੀਕਲ
ਤਿਆਰੀ ਤਾਂ ਫੁੱਲ ਹੈ ਭਾਜੀ ਹੁਣ ਵੀ।
ਸਹੀ ਹੈ, ਤਿਆਰੀ ਫੁੱਲ ਆ, ਕੋਈ ਕਮੀ ਨਹੀਂ, ਪਰ ਵਹੀਕਲ 'ਚ ਚੜ੍ਹਨ ਨਾਲ ਪਸ਼ੂ ਜਿਹੜਾ ਥੋੜਾ ਛੇਤੀ ਸੂ ਪੈਂਦਾ। ਥਣ ਚੰਗਾ ਰਹੂਗਾ ਹੱਥੀਂ ਚਵਾਈ ਵਾਸਤੇ। ਇਧਰ ਥੱਲੇ ਹੀ ਤੋਰ ਬਾਈ ਇਹਨੂੰ ਵੀ। ਥਣ ਦਾ ਸਾਈਜ਼ ਤਾਂ ਦੋਸਤੋ ਤੁਸੀਂ ਚਾਰੇ ਥਣ ਬਿਲਕੁਲ ਇੱਕੋ ਜਿਹੇ ਦੇਖੋਗੇ। ਸੂਆ ਬਾਈ ਦੱਸਦਾ ਵੀ ਤੀਜਾ ਹੈ। ਢਾਂਚਾ ਦੇਖੋ ਇਹਦਾ। ਲੈ ਆ ਬਈ।
ਮਤਲਬ ਜਿਹਨੇ ਬੰਦੇ ਨੇ ਜੀ ਇੱਕ ਦੁੱਧ ਲੈਣਾ, ਦੂਜਾ ਬਰੀਡਿੰਗ ਤੇ ਕੰਮ ਕਰਨਾ, ਬੈਸਟ ਆਪਸ਼ਨ ਆ ਉਹਦੇ ਵਾਸਤੇ ਜੀ। ਲੇਵੇ ਦੀ ਫਿਟਨੈਸ, ਰੰਗ ਰੂਪ ਵੱਛੀ ਦਾ ਜੀ।
ਲੈ ਚਲੀ। ਇਦੂੰ ਅਗਲੀ ਵੈੜ ਫੇਰ ਤੁਹਾਨੂੰ ਗੱਬਣ ਦਿਖਾਉਣੇ ਆ।
ਭਾਜੀ ਪਹਿਲਾ ਸੂਆ ਜੀ। ਦੋਂਦ ਦੇ ਪੂਰੇ ਕਰਕੇ ਚੌਕ ਦਾ ਇੱਕ ਦੰਦ ਸਿੱਟਿਆ ਜੀ ਵੱਛੀ ਨੇ, ਤੇ ਮਿਨੀਮਮ 35 ਕਿਲੋ ਦੀ ਚਵਾਈ ਪਹਿਲੇ ਸੂਏ ਕਰਾ ਦੂਗੀ ਜੀ। ਮਤਲਬ ਚੰਗੀ ਸੇਵਾ ਵਾਲਾ ਬੰਦਾ ਚਾਹੀਦਾ ਜੀ, ਮਤਲਬ ਮਿਨੀਮਮ 35 ਕਿਲੋ ਤੱਕ ਕਿਤੇ ਨਹੀਂ ਗਿਆ ਜੀ।
ਤੋਰ ਦੇ ਬਾਈ। ਸੋ ਇਹ ਵੀ ਪਹਿਲਣ ਦੋਸਤੋ ਚੌਕ ਵਾਲਾ ਇੱਕ ਦੰਦ ਚੱਕ ਰਹੀ ਹੈ। 35 ਕਿਲੋ ਦੁੱਧ ਦੀ ਆਸ ਇਹਦੇ ਤੋਂ ਬਾਈ ਨੂੰ ਫੁੱਲ ਹੈ। ਚੰਗੇ ਕੱਦ ਕਾਠ ਦੀ ਹੈ ਦੋਸਤੋ, ਉੱਚਾ ਕੱਦ ਇਹਦਾ ਕਾਫੀ ਦਿਸਦਾ। ਹਜੇ ਢਿੱਲਾ ਹਵਾਨਾ ਪਿਆ, ਹਜੇ ਹਵਾਨਾ ਪੂਰਾ ਭਰੂਗੀ। ਥਣ ਹੱਥੀਂ ਚਵਾਈ ਵਾਲੇ ਆ। ਲੈ ਆ ਵੀ। ਸੋ ਇਹ ਪਹਿਲਣ ਦੋਸਤੋ ਵੈੜ।
ਰੇਟ ਫੋਨ ਤੇ ਆ ਦੋਸਤੋ, ਤੇ ਜਿਹੜਾ ਵੀਰ ਖਰੀਦਣਾ ਚਾਹੁੰਦਾ ਜਰੂਰ ਪਹੁੰਚੇ ਇੱਥੇ, ਆ ਕੇ ਦੇਖੇ, ਫਿਰ ਸੌਦਾ ਕਰਿਓ। ਇਹ ਤੋਂ ਬਾਅਦ ਚ ਤੁਹਾਨੂੰ ਇੱਕ ਹੋਰ ਗੱਭਣ ਵੈੜ ਦਿਖਾਉਣੇ ਆ। ਬਾਈ, ਕਿੰਨਵਾਂ ਸੂਆ ਸੂੰਦੀ ਵੈੜ?
ਬਾਈ ਜੀ ਪਹਿਲਾ ਸੂਆ ਜੀ। ਇਹ ਵੀ ਦੋਂਦ ਦਾ, ਇਹਨੇ ਇੱਕ ਦੰਦ ਸੱਟਿਆ ਜੀ ਹਜੇ।
ਠੀਕ ਹੈ।
ਦੋਂਦੀ ਉਹ ਮੰਨੋ ਹਜੇ ਜੀ ਇਹਨੂੰ। ਤੇ ਹਜੇ 5-4 ਦਿਨ ਪਏ ਨੇ ਵੱਛੀ ਦੇ, ਹਜੇ ਵੀ ਦੇਖੋ ਸਪੇਸ ਕਿੰਨੀ ਪਈ ਹੈ ਤੇ ਅਡਰ ਦੀ ਜਿਹੜੀ ਚਮੜੀ ਹੈ ਜੀ ਬਿਲਕੁਲ ਬਰੀਕ ਹੈ ਜੀ।
ਸਹੀ।
ਦੁੱਧ ਮਿਨੀਮਮ 30 ਤੋਂ 32 ਲੀਟਰ ਚਵਾ ਦੂਗੀ ਜੀ, ਚੰਗੀ ਸੇਵਾ ਵਾਲਾ ਬੰਦਾ ਚਾਹੀਦਾ ਜੀ।
ਹਵਾਨਾ ਦੇਖਿਓ,
ਅਟੈਚਮੈਂਟ ਬਹੁਤ ਜ਼ਿਆਦਾ ਚੰਗੀ ਅਟੈਚਮੈਂਟ ਆ, ਅਗਾੜੀ ਪਛਾੜੀ ਜੀ। ਆਰਾਮ ਨਾਲ, ਆਰਾਮ।
ਲੈ ਵੀ। ਅੱਗੋਂ ਪਿੱਛੋਂ ਬਹੁਤ ਸੋਹਣਾ ਹਵਾਨਾ।
ਇਹ ਤੁਹਾਡੇ ਮੂਹਰੇ ਉਤਰੀਆਂ ਨੇ ਵੱਛੀਆਂ ਦੋਨੇ ਜੀ ਬਸ ਹੁਣ।
ਠੀਕ ਹੈ। ਬਹੁਤ ਸੋਹਣੀ ਵੈੜ ਆ ਦੋਸਤੋ ਥਣ ਹਵਾਨੇ ਵਾਲੇ ਪੱਖ ਤੋਂ। ਬਾਕੀ ਸਟਰਕਚਰ ਤੁਸੀਂ ਦੇਖ ਹੀ ਰਹੇ ਹੋ। ਪੂਰੀ ਬਿੱਥੀ ਹੈ ਥਣਾਂ 'ਚ, ਹੱਥੀਂ ਚੁਆਈ ਵਾਲਾ ਥਣ ਆ, ਉੱਤੋਂ ਤੱਕ ਦਾ ਹਵਾਨਾ ਹੈ। ਹਜੇ ਜਦੋਂ ਸੂ ਕੇ ਦੁੱਧ ਤੇ ਆਊਗੀ ਉਦੋਂ ਹਵਾਨਾ ਹੋਰ ਨਿਖਰ ਜਾਣਾ, ਕਿਉਂਕਿ ਜਦੋਂ ਭਲੂਣ ਲਹਿ ਗਈ ਤਾਂ ਬਿਲਕੁਲ ਕੱਟ ਵਾਲਾ ਹਵਾਨਾ, ਚੌੜਾ ਸੋਹਣਾ ਹਵਾਨਾ ਦਿਸੂਗਾ ਇਹਦਾ। ਬੰਨ੍ਹ ਦੇ ਬਈ। ਇੱਕ ਹੋਰ ਵੈੜ ਦੋਸਤੋ ਇਹਦੇ ਨਾਲ ਇਹਦੇ ਵਰਗੇ ਹਵਾਨੇ ਦੀ ਹੈ। ਇਹ ਤੋਂ ਬਰੀਡ ਕੁਆਲਿਟੀ ਕੁਛ ਜ਼ਿਆਦਾ ਚੰਗੀ ਦਿਸਦੀ ਹੈ, ਰੰਗ ਬਿਊਟੀ ਇਹਦੀ ਵੱਧ ਦਿਸਦੀ ਹੈ। ਵਰਿੰਦਰ ਬਾਈ, ਇਸ ਵੈੜ ਦੀ ਕੀ ਡਿਟੇਲ ਹੈ?
ਵੀਰ ਜੀ ਇਹ ਵੀ ਪਲੂਣ ਵੱਛੀ ਹੈ ਜੀ। ਚੌਕ ਦੇ ਦੰਦ ਚੱਕੀ ਜਾਂਦੀ ਹੈ ਜੀ।
ਠੀਕ ਹੈ।
ਤੇ ਤਕਰੀਬਨ 8 ਤਰੀਕ ਨੂੰ ਦਿਨ ਪੂਰੇ ਨੇ ਜੀ, ਅੱਜ 1 ਤਰੀਕ ਹੋਈ ਹੈ ਜੀ। ਮਿਨੀਮਮ 35 ਕਿਲੋ ਦੁੱਧ ਰਿਕਾਰਡ ਕਰਾ ਦੂਗੀ ਜੀ ਮਿਨੀਮਮ।
ਠੀਕ ਹੈ।
ਹਾਂਜੀ।
ਖੋਲੀਂ ਬਾਈ। ਦੋਸਤੋ ਬਹੁਤ ਸੋਹਣੀ ਇਹਦੀ ਬਿਊਟੀ ਹੈ, ਚਾਰ ਦੰਦ ਹੋ ਗਈ ਹੈ ਇਹ। ਹਵਾਨਾ ਇਹਦਾ ਵੀ ਕਮਾਲ ਦਾ, ਦੋਨੇ ਹੀ ਵਹਿੜਾਂ ਦਾ ਹਵਾਨਾ ਇੱਕੋ ਜਿਹਾ, ਪਰ ਇਹਦੀ ਬਰੀਡ ਕੁਆਲਿਟੀ ਉਦੋਂ ਵੀ ਜ਼ਿਆਦਾ ਚੰਗੀ ਦਿਸਦੀ ਹੈ। ਬਾਕੀ ਜਿਹੜਾ ਵੀਰ ਖਰੀਦਣਾ ਚਾਹਵੇ ਉਹ ਰੇਟ ਪੁੱਛ ਲਿਓ ਤੇ ਫਿਰ ਆਪਦੀ ਪਸੰਦ ਜਿਹੜੀ ਤੁਹਾਨੂੰ ਹੋਊਗੀ ਉਹ ਖਰੀਦ ਲਿਓ। ਚੰਗੀ ਵਹਿੜ ਇਹ ਵੀ ਫਿਕਸ ਹਵਾਨੇ ਦੀ ਹੈ। ਇਹਦਾ ਵੀ ਥਣ ਹੱਥੀਂ ਚੁਆਈ ਵਾਲਾ ਨਿਕਲੂਗਾ, ਚਾਰੇ ਥਣ ਕੰਨੀਆਂ ਦੇ ਉੱਤੇ ਆ, ਬਿੱਥੀਆਂ ਤੇ ਆ, ਪੂਰੀਆਂ ਤੇ, ਬਾਕੀ ਉੱਤੋਂ ਢਾਂਚਾ ਖੁੱਲ੍ਹਾ ਹੈ। ਸੋਹਣੀ ਵਹਿੜ ਹੈ, ਪਹਿਲਣ ਸੂਊਗੀ। ਜਿਹਨੂੰ ਜੱਚਦੀ ਹੈ ਤਾਂ ਕਾਲ ਜ਼ਰੂਰ ਕਰਿਓ। ਰੰਗ ਪ੍ਰਿੰਟ ਵੀ ਇਦਾਂ ਦਾ ਵੀ ਤੁਹਾਡੇ ਦਿਲ ਨੂੰ ਲੱਗੂਗੀ। ਘੁਮਾ ਦੇ ਇੱਕ ਗੇੜਾ ਹੋਰ ਬਾਈ। ਸੋ ਇਹ ਬਹੁਤ ਸੋਹਣੀਆਂ ਦੋ ਵਹਿੜਾਂ ਦੋਸਤੋ ਜਿਹੜੀਆਂ ਚੰਗੀਆਂ ਤਿਆਰ ਹੋਈਆਂ। ਇਸ ਵਹਿੜ ਦਾ ਤੁਸੀਂ ਜਿਹੜਾ ਉਹ ਸ਼ਾਰਟ ਵੀਡੀਓ 1 ਮਿੰਟ ਵਾਲੀ ਹੁੰਦੀ ਉਹ ਵੀ ਦੇਖੋਗੇ। ਸੋ ਚੰਗਾ ਹਵਾਨਾ ਇਸ ਵਹਿੜ ਦਾ, ਤੁਸੀਂ ਦੇਖੋ ਬਿਊਟੀ ਇਹਦੀ ਦੇਖ ਸਕਦੇ ਹੋ। ਲਿਆ ਬਾਈ ਘੁਮਾ ਲਾ। ਬਹੁਤ ਸੋਹਣੀ ਤਿਆਰ ਹੋਈ ਹੈ ਕਰਮਾਂ ਵਾਲੀ।
ਬਰੀਡਿੰਗ ਤੇ ਕੰਮ ਕਰਨਾ ਤਾਂ ਜ਼ਰੂਰ ਤੁਸੀਂ ਇਦਾਂ ਦੀ ਵੈੜ ਬਾਰੇ ਸੋਚ ਸਕਦੇ ਹੋ। ਇੱਕ ਸੂਈ ਸਵਾਈ ਗਾਂ ਤੁਹਾਨੂੰ ਦਿਖਾ ਦਈਏ ਇਸ ਵੀਡੀਓ ਦੇ ਲਾਸਟ ਉੱਤੇ। ਬਾਈ, ਜਿਹੜੀ ਸਾਹਮਣੇ ਗਾਂ ਖੜੀ ਹੈ, ਕਿੰਨਵਾਂ ਸੂਆ ਸੂਈ ਹੈ?
ਭਾਜੀ, ਦੂਜਾ ਸੂਆ ਸੂਈ ਹੈ ਜੀ। ਤੇ ਤਕਰੀਬਨ 23-24 ਕਿਲੋ ਮੰਗ ਬੌਲੀ ਤੋਂ ਸ਼ੁਰੂਆਤ ਹੈ ਜੀ। ਸਟੋਇਕ ਸੀਮਨ ਦੀ ਵੱਛੀ ਹੈ ਜੀ ਪਿੱਛੇ ਇਹਦੇ, ਤੇ ਆਪ ਵੀ ਬੜੇ ਚੰਗੇ ਸੀਮਨ ਦੀ ਹੈ, ਸਾਰਾ ਰਿਕਾਰਡ ਮਿਲ ਜੂਗਾ ਇਹਦਾ ਜੀ। ਮਤਲਬ ਜੇ ਕਿਸੇ ਬੰਦੇ ਨੇ ਚੰਗਾ ਮਿਲਕਿੰਗ ਤੇ ਕਰਵਾ ਕੇ ਲੈਣੀ ਹੈ ਤਾਂ ਆਪਾਂ 35 ਕਿਲੋ ਦੀ ਚਵਾਈ ਕਰਾ ਕੇ ਦੇ ਦਾਂਗੇ ਇਹਦੀ ਜੀ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਪਰਸੋਂ ਦੀ ਸੂਈ ਹੈ ਭਾਜੀ, ਤੀਜਾ ਦਿਨ ਅੱਜ, ਸਵੇਰ ਦੀ ਖਾਲੀ ਹੈ ਬਿਲਕੁਲ ਆਪਣੀ।
ਓਕੇ।
ਪਰਸੋਂ ਰਾਤ ਦੀ ਸੂਈ ਹੈ, ਕੱਲ ਦਾ ਦਿਨ ਵਿੱਚ ਨਿਕਲਿਆ ਜੀ।
ਸੋ 23-24 ਕਿਲੋ ਬਾਈ ਕਹਿੰਦਾ ਵੀ ਬੌਲੇ ਤੋਂ ਸ਼ੁਰੂਆਤ ਹੈ, ਜਿਹੜਾ ਤੁਸੀਂ ਚੋ ਸਕਦੇ ਹੋ। ਸੌਦਾ ਜੇ ਤੁਸੀਂ 35 ਕਿਲੋ ਦੇ ਹਿਸਾਬ ਤੇ ਕਰਦੇ ਆ ਤਾਂ ਬਾਈ ਕਹਿੰਦਾ ਵੀ ਤਿਆਰ ਕਰ ਦਿਆਂਗੇ ਇੰਨਾ ਦੁੱਧ। ਜੇ ਤੁਸੀਂ 24 ਕਿਲੋ ਦੇ ਹਿਸਾਬ ਤੇ ਕਰਨਾ ਤਾਂ ਉਹ ਦੁੱਧ ਅੱਜ ਹਾਜ਼ਰ ਹੈ। ਸੋ ਦੁੱਧ ਜ਼ਰੂਰ ਚੋ ਸਕਦੇ ਹੋ ਤਾਂ ਚੋ ਲਿਓ, ਇੱਥੇ ਤੁਸੀਂ ਆਪਦੀ ਹਿੰਮਤ ਕਰਿਓ। ਰਿਹਾਇਸ਼ ਦਾ ਫੁੱਲ ਪ੍ਰਬੰਧ ਹੈ, ਜਗ੍ਹਾ ਸੋਹਣੀ ਬਣੀ ਹੈ, ਉਹਦੇ 'ਚ ਤੁਸੀਂ ਰੁਕ ਸਕਦੇ ਹੋ। ਹਵਾਨਾ ਇਹਦਾ ਤੁਸੀਂ ਵੀਡੀਓ 'ਚੋਂ ਦੇਖ ਹੀ ਲਿਆ। ਮੈਂ ਵੀਡੀਓ ਬਣਾ ਰਿਹਾ, ਲਗਭਗ 4:30 ਦੇ ਆਸ-ਪਾਸ ਦਾ ਟਾਈਮ ਹੋਊਗਾ। ਫੇਰ ਇਹਦਾ ਸਟਰਕਚਰ ਦੇਖੋ ਤੁਸੀਂ ਗਾਂ ਦਾ। ਸੋ ਇਹ ਸੂਈ ਸਵਾਈ ਗਾਂ, ਇਹਦੇ ਨਾਲ ਵੱਛੀ ਹੈ। ਬਾਕੀ ਗਾਵਾਂ ਜਿਹੜੀਆਂ ਉਹ ਬਾਈ ਕੋਲ ਇਸ ਟਾਈਮ ਗੱਭਣ ਖੜੀਆਂ, ਉਹ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਨਗ ਜਿਹੜਾ ਜਚਿਆ, ਜੋ ਗੱਲਾਂ ਸ਼ੁਰੂ ਚ ਕੀਤੀਆਂ ਉਹੀ ਲਾਸਟ 'ਚ ਹੈ ਵੀ ਤੁਸੀਂ ਇੱਥੇ ਆਓ, ਤਸੱਲੀ ਕਰੋ ਤੇ ਖਰੀਦੋ। ਧੰਨਵਾਦ।